ਹੈਲੋ ਸਟੂਡੈਂਟਸ, ਮੈਂ Harwinder Kaur ਮੈਮ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ ਸਵਾਗਤ ਕਰਦੀ ਹਾਂ। ਸਟੂਡੈਂਟਸ, ਅੱਜ ਆਪਾਂ ਜਿਹੜੇ ਆਪਣੇ ਪ੍ਰੈਕਟਿਸ ਕੁਐਸਚਨ ਕਰਾਂਗੇ ਜੀ ਨੰਬਰ ਸੀਰੀਜ਼ ਦੇ, ਤਾਂ ਸਟਾਰਟ ਕਰਦੇ ਹਾਂ ਜੀ। ਸਟੂਡੈਂਟਸ, ਸਭ ਤੋਂ ਪਹਿਲੀ ਆਪਣੀ ਜੋ ਸਟੇਟਮੈਂਟ ਹੈ ਜੀ, ਉਹ ਹੈ ਜੀ 445, ਠੀਕ ਹੈ ਜੀ, 444, 442, 439। ਤਾਂ ਇਹਨੂੰ ਈਜ਼ੀ ਕਰਨ ਵਾਸਤੇ ਮੈਂ ਤੁਹਾਨੂੰ ਦੱਸਦੀ ਸਟੂਡੈਂਟਸ, ਆਪਾਂ ਇਹ 'ਚ ਕੀ ਕਰਨਾ ਹੈ ਜੀ। 400 ਤਾਂ ਸਭ ਦੇ ਵਿੱਚ ਕਾਮਨ ਆ, ਇਹਨੂੰ ਹਟਾ ਦਿਓ। ਤਾਂ ਆਪਾਂ ਕੀ ਕਰਦੇ ਹਾਂ ਜੀ, ਇੱਥੇ 45 ਲਿਖ ਲੈਂਦੇ ਹਾਂ, ਇੱਥੇ 44 ਲਿਖ ਲੈਂਦੇ ਹਾਂ, ਇੱਥੇ 42 ਲਿਖ ਲੈਂਦੇ ਹਾਂ, ਇੱਥੇ ਆਪਾਂ 39 ਲਿਖ ਲੈਂਦੇ ਹਾਂ ਅਤੇ ਜੀ ਇੱਥੇ ਆਪਾਂ ਲਿਖ ਲੈਂਦੇ ਹਾਂ 35। ਤਾਂ ਹੁਣ ਆਪਾਂ ਦੇਖਦੇ ਹਾਂ ਕੀ ਹੈ ਜੀ। ਸਭ ਤੋਂ ਪਹਿਲੀ ਗੱਲ ਹੈ ਸਟੂਡੈਂਟਸ, ਇਹਦੇ ਵਿੱਚ ਘੱਟ ਰਿਹਾ ਹੈ, ਠੀਕ ਹੈ ਜੀ। ਤਾਂ ਮਤਲਬ ਕਿ ਕੁਛ ਮਾਈਨਸ ਹੋ ਰਿਹਾ ਹੈ। ਡਿਫਰੈਂਸ ਦੇਖ ਲੈਂਦੇ ਹਾਂ ਜੀ। 45 ਵਿੱਚੋਂ ਇੱਕ ਘੱਟ ਕਰਾਂਗੇ ਤਾਂ 44 ਆ ਜਾਏਗਾ, 44 ਦੇ ਵਿੱਚੋਂ 2 ਘੱਟ ਕਰਾਂਗੇ ਤਾਂ ਆਪਣੇ ਕੋਲ 42 ਆ ਜਾਏਗਾ, 42 ਦੇ ਵਿੱਚੋਂ 3 ਘੱਟ ਕਰਾਂਗੇ ਤਾਂ ਆਪਣੇ ਕੋਲ 39 ਆ ਜਾਏਗਾ, 39 ਦੇ ਵਿੱਚੋਂ 4 ਘੱਟ ਕਰਾਂਗੇ ਤਾਂ ਆਪਣੇ ਕੋਲ 45 ਆ ਜਾਏਗਾ। ਤਾਂ it means 45 ਦੇ ਵਿੱਚ ਆਪਾਂ ਹੁਣ 5 ਘੱਟ ਕਰਾਂਗੇ ਤਾਂ ਆਪਣੇ ਕੋਲ 30 ਆ ਜਾਏਗਾ ਅਤੇ ਅੱਗੇ ਆਪਣੇ ਕੋਲ ਆ ਜਾਏਗਾ 400, ਮਤਲਬ ਕਿ 430 ਆਪਣਾ ਜੋ ਸੀ ਆਪਣਾ ਉਹ ਆਨਸਰ ਹੈ ਇਹਦੇ। ਸਟੂਡੈਂਟਸ, ਇਸ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ, ਵੱਡੀ ਰਕਮ ਦੇਖ ਕੇ ਪੈਨਿਕ ਨਹੀਂ ਕਰਨਾ, ਠੀਕ ਹੈ ਜੀ। ਤਾਂ ਨੈਕਸਟ ਸਟਾਰਟ ਕਰਦੇ ਹਾਂ ਜੀ, ਸੈਕਿੰਡ ਵਨ, ਠੀਕ ਹੈ ਜੀ। 12 ਹੈ, ਉਸ ਤੋਂ ਬਾਅਦ 12 ਹੈ, ਫਿਰ 14, ਫਿਰ 24 ਹੈ, ਫਿਰ 72 ਹੈ ਅਤੇ ਫਿਰ 288 ਹੈ, ਠੀਕ ਹੈ। ਦੇਖੋ ਸਟੂਡੈਂਟਸ, ਪਹਿਲਾਂ 12 ਹੀ ਹੈ, ਠੀਕ ਹੈ ਜੀ, ਫਿਰ 12, ਫਿਰ 24, ਫਿਰ 72, ਠੀਕ ਹੈ ਜੀ, ਅਤੇ ਫਿਰ 288। It means ਕਿ ਬਿਲਕੁਲ ਇੱਕਦਮ ਜਿਹੜੀ ਉਹ ਜਿਹੜਾ ਇਨਕਰੀਜ਼ ਹੋ ਰਿਹਾ ਇੱਥੇ। ਤਾਂ ਆਪਾਂ ਨੂੰ ਕੀ ਪਤਾ ਹੈ ਕਿ ਆਪਾਂ ਇੱਥੇ ਕੀ ਕਰਾਂਗੇ ਜੀ, ਮਲਟੀਪਲਾਈ। ਤਾਂ ਮਲਟੀਪਲਾਈ ਜੇ ਹੁਣ ਇੱਕ ਨੂੰ ਆਪਾਂ ਇੱਕ ਨਾਲ 12, 12 ਨੂੰ ਇੱਕ ਨਾਲ ਕਰੀਏ ਤਾਂ 12 ਆਨਸਰ ਆ ਜਾਏਗਾ। ਜੇ 12 ਨੂੰ 2 ਨਾਲ ਕਰੀਏ ਤਾਂ ਆਪਣੇ ਕੋਲ 24 ਆਨਸਰ ਆ ਜਾਏਗਾ। 24 ਨੂੰ 3 ਨਾਲ ਕਰੀਏ ਤਾਂ 72 ਆ ਰਿਹਾ, ਠੀਕ ਹੈ। ਤਾਂ ਓਬਵੀਅਸਲੀ ਇੱਥੇ ਆਪਾਂ ਜੇ 4 ਨਾਲ ਕਰਾਂਗੇ ਤਾਂ ਆਪਣੇ ਕੋਲ 288 ਆ ਜਾਏਗਾ ਅਤੇ ਜੇ 288 ਨੂੰ ਆਪਾਂ 5 ਨਾਲ ਕਰਾਂਗੇ ਤਾਂ ਆਪਣੇ ਕੋਲ ਆ ਜਾਏਗਾ ਜੀ, 288 ਨੂੰ ਆਪਾਂ 5 ਨਾਲ ਕਰਾਂਗੇ ਤਾਂ 40, 40, 44 ਅਤੇ 140, ਠੀਕ ਹੈ ਜੀ। ਤਾਂ ਇਹ ਆਪਣੇ ਕੋਲ ਆਨਸਰ ਆ ਜਾਏਗਾ ਜੀ 1440, ਇਹ ਆਨਸਰ ਆਪਣੇ ਕੋਲ ਆ ਜਾਏਗਾ। ਤਾਂ ਸਟੂਡੈਂਟਸ, ਪੈਨਿਕ ਨਹੀਂ ਕਰਨਾ ਹੁੰਦਾ, ਆਪਾਂ ਬੜੇ ਹੀ ਧਿਆਨ ਨਾਲ, ਆਰਾਮ ਨਾਲ ਦੇਖਣਾ ਹੁੰਦਾ ਹੈ ਕਿ ਕਿਹਦੇ ਨਾਲ ਆਪਾਂ ਕੀ ਕਰ ਸਕਦੇ ਹਾਂ ਜੀ, ਠੀਕ ਹੈ। ਨੈਕਸਟ ਹੈ ਜੀ ਸਟੂਡੈਂਟਸ ਸਮ ਆਪਣਾ 7, ਠੀਕ ਹੈ ਜੀ, 12, 19 ਹੈ, ਮਤਲਬ 19, 28 ਅਤੇ 29, ਠੀਕ ਹੈ ਜੀ। ਇਹਦੇ ਵਿੱਚ ਸਟੂਡੈਂਟਸ ਆਪਾਂ ਨੂੰ ਡਿਫਰੈਂਸ ਆਪਾਂ ਨੂੰ ਪਤਾ ਲੱਗ ਰਿਹਾ ਕਿ ਜੇ ਆਪਾਂ ਇਹ 'ਚ 5 ਪਲੱਸ ਕਰ ਦਿੰਦੇ ਹਾਂ ਤਾਂ ਠੀਕ ਹੈ ਜੀ 12 ਹੋ ਜਾਂਦੇ ਆ, ਕਿਉਂਕਿ ਪਹਿਲਾਂ ਆਪਾਂ ਡਿਫਰੈਂਸ ਹੀ ਪਤਾ ਕਰਨਾ ਹੈ ਕਿ ਕਿੰਨੇ ਕਿੰਨੇ ਦਾ ਡਿਫਰੈਂਸ ਆ ਰਿਹਾ। ਹੁਣ ਇੱਥੇ ਆਪਣੇ ਕੋਲ ਡਿਫਰੈਂਸ ਆ ਰਿਹਾ ਜੀ 7 ਦਾ। ਆਪਾਂ 7 ਵਿੱਚ ਪਲੱਸ ਕਰਾਂਗੇ ਤਾਂ 19 ਹੋਣਗੇ, ਅਤੇ ਇਹਦੇ ਵਿੱਚ ਆਪਾਂ ਕਿੰਨੇ ਪਲੱਸ ਕਰਾਂਗੇ ਕਿ ਆਪਣੇ ਕੋਲ 28 ਹੋ ਜਾਣਗੇ, ਮਤਲਬ ਕਿੰਨਾ ਡਿਫਰੈਂਸ ਇਹਦੇ ਵਿੱਚ 9 ਦਾ ਜੀ। ਠੀਕ ਹੈ ਜੀ। ਫਿਰ ਹੈਗਾ ਜੀ 11 ਦਾ ਡਿਫਰੈਂਸ ਆਪਣੇ ਕੋਲ, ਹੈ ਨਾ ਜੀ, 29 ਤੋਂ ਆਪਾਂ ਇਹ ਬਣਾ ਰਹੇ ਹਾਂ। ਤਾਂ ਸਟੂਡੈਂਟਸ ਇਹ ਹੁਣ ਜੋ ਸਾਰੇ ਹੈਗੇ ਆ ਜੀ, ਇਹ ਹੈਗੇ ਆ ਪ੍ਰਾਈਮ ਨੰਬਰ। ਠੀਕ ਹੈ ਜੀ, ਇਹ ਪ੍ਰਾਈਮ ਨੰਬਰ ਆ। ਤਾਂ ਆਪਣੇ ਕੋਲ 11 ਤੋਂ ਅੱਗੇ ਵਾਲਾ ਪ੍ਰਾਈਮ ਨੰਬਰ ਕਿਹੜਾ ਹੁੰਦਾ ਜੀ? ਉਹ 13 ਹੁੰਦਾ ਏ। ਅਤੇ ਆਪਾਂ 29 ਦੇ ਵਿੱਚ, 39 ਦੇ ਵਿੱਚ ਜਦੋਂ 13 ਪਲੱਸ ਕਰਾਂਗੇ ਤਾਂ ਆਪਣੇ ਕੋਲ ਆਨਸਰ ਆ ਜਾਏਗਾ ਜੀ 52। ਠੀਕ ਹੈ ਜੀ, ਇਹਦੇ ਵਿੱਚ ਆਪਾਂ ਪਲੱਸ ਕੀਤੇ ਤਾਂ ਆਪਣੇ ਕੋਲ ਆਨਸਰ ਆ ਗਿਆ ਜੀ 52। ਤੋਂ ਆਨਸਰ ਆਪਣਾ ਇਹ ਹੈ। ਤਾਂ ਸਟੂਡੈਂਟਸ ਇਹ ਦੇਖ ਲੈਣਾ ਹੁੰਦਾ ਹੈ ਕਿ ਇਹ ਕੀ ਹੋ ਰਿਹਾ, ਇਹ ਹੁਣ ਆਪਣੇ ਕੀ ਆ ਗਏ ਆ, ਪ੍ਰਾਈਮ ਨੰਬਰ ਇੱਥੇ ਆ ਗਏ ਆ। ਠੀਕ ਹੈ ਜੀ, ਤਾਂ ਉਸ ਧਿਆਨ ਨਾਲ ਆਪਾਂ ਕਰਨਾ ਹੈ। ਠੀਕ ਹੈ, ਸਭ ਸਾਰੇ ਕਨਸੈਪਟ ਆਪਾਂ ਮਾਇੰਡ ਦੇ ਵਿੱਚ ਰੱਖ ਕੇ ਚੱਲਣੇ ਆ ਅਤੇ ਉਸ ਤਰੀਕੇ ਨਾਲ ਆਪਾਂ ਇਹਨੂੰ ਸੋਲਵ ਕਰਨਾ ਹੈ। ਨੈਕਸਟ ਦੇਖੋ ਸਟੂਡੈਂਟਸ, ਇਹ ਹੈਗਾ ਜੀ ਆਪਣੇ ਕੋਲ 36 ਹੈ, 28 ਹੈ, 36, 28, 24 ਹੈ ਅਤੇ 22 ਹੈ। ਠੀਕ ਹੈ ਜੀ, ਅੱਗੇ ਦੇਖਣਾ ਆਪਾਂ ਕੀ ਆਉਣਾ। ਤਾਂ ਸਟੂਡੈਂਟ ਸਭ ਤੋਂ ਪਹਿਲਾਂ ਆਪਾਂ ਇੱਥੇ ਡਿਫਰੈਂਸ ਦੇਖਣਾ ਹੈ ਓਬਵੀਅਸਲੀ। ਤਾਂ ਜੇ ਆਪਾਂ ਘੱਟ ਰਿਹਾ ਵਾ ਤਾਂ ਠੀਕ ਹੈ, ਕੁਛ ਮਾਈਨਸ ਹੋ ਰਿਹਾ, ਇਹ ਤਾਂ ਆਪਾਂ ਨੂੰ ਇੱਥੋਂ ਹੀ ਪਤਾ ਲੱਗ ਰਿਹਾ। ਤਾਂ ਆਪਾਂ ਹੁਣ ਜੇ 36 ਦੇ ਵਿੱਚੋਂ 28 ਘਟਾਵਾਂਗੇ ਤਾਂ ਓਬਵੀਅਸਲੀ ਆਪਣੇ ਕੋਲ 8 ਘੱਟ ਹੋਏਗਾ। ਠੀਕ ਹੈ ਜੀ, 28 ਦੇ ਵਿੱਚੋਂ 40 ਹੈ, 24 ਆਉਣਗੇ ਤਾਂ ਮਤਲਬ 4 ਘਟਣਗੇ, ਤਾਂ ਅੱਗੇ ਆਪਣੇ ਕੋਲ ਕੀ ਘਟੇਗਾ ਜੀ? 2 ਘੱਟ ਗਏ ਇੱਥੇ। ਤਾਂ ਸਟੂਡੈਂਟਸ ਅੱਗੇ ਫਿਰ ਆਪਣੇ ਕੋਲ ਹੁਣ ਕੀ ਘਟੇਗਾ ਜੀ? 1 ਘਟੇਗਾ ਆਪਣੇ ਕੋਲ। 21 ਦੇ ਵਿੱਚੋਂ ਕੀ ਘਟੇਗਾ ਆਪਣੇ ਕੋਲ? 1, ਕਿਉਂਕਿ ਆਪਾਂ ਬੈਕ ਨੂੰ ਚੱਲ ਰਹੇ ਹਾਂ ਨਾ, ਤਾਂ ਫਿਰ ਅੱਗੇ 1 ਹੀ ਆਏਗਾ। ਤਾਂ ਆਪਣੇ ਕੋਲ ਆਨਸਰ ਆ ਜਾਏਗਾ ਜੀ 21, ਕਿਉਂਕਿ 22 ਦੇ ਵਿੱਚੋਂ 1 ਕੱਢਿਆ ਤਾਂ 21 ਆਨਸਰ ਆਏਗਾ, ਮਤਲਬ 21 ਆਨਸਰ ਆਏਗਾ। ਇਸ ਤਰੀਕੇ ਨਾਲ ਪੂਰੇ ਥੋੜ੍ਹੇ ਜਿਹੇ ਧਿਆਨ ਨਾਲ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਹੁੰਦੀਆਂ, ਇਸ ਤਰੀਕੇ ਨਾਲ ਹੋ ਜਾਂਦਾ ਹੈ ਜੀ। ਠੀਕ ਹੈ ਸਟੂਡੈਂਟਸ। ਹਾਂਜੀ, ਤਾਂ ਇਹ ਹੈਗਾ ਜੀ 10 ਨੰਬਰ ਆਪਣਾ ਸਮ ਸਟੂਡੈਂਟ। ਇਹਦੇ 'ਚ ਦੇਖੋ, ਇਹਦੇ 'ਚ ਜੀ 7 ਹੈ, 9 ਹੈ, 13 ਹੈ, 21 ਹੈ, 37। ਠੀਕ ਹੈ ਜੀ, ਇਹਦੇ 'ਚ ਕੀ ਹੋ ਰਿਹਾ ਸਟੂਡੈਂਟਸ? ਇਹਦੇ 'ਚ ਹੋ ਰਿਹਾ ਆਪਣੇ ਕੋਲੋਂ ਵੱਧ ਰਹੇ ਆ ਜੀ। ਤਾਂ ਪਹਿਲਾਂ ਡਿਫਰੈਂਸ ਪਤਾ ਕਰਨਾ ਸਭ ਤੋਂ ਪਹਿਲਾਂ ਆਪਾਂ। ਜੇ ਆਪਾਂ 2 ਦੇ ਵਿੱਚ 7 ਦੇ ਵਿੱਚ 2 ਜੋੜਾਂਗੇ ਤਾਂ ਆਪਣੇ ਕੋਲ ਕੀ ਆ ਜਾਏਗਾ ਜੀ? 2 ਜੋੜਾਂਗੇ ਤਾਂ 9 ਆ ਜਾਏਗਾ, ਹੈ ਨਾ, 9। ਫਿਰ ਆਪਾਂ ਸਟੂਡੈਂਟਸ ਜੇ 9 ਦੇ ਵਿੱਚ 4 ਜੋੜਦੇ ਹਾਂ ਤਾਂ ਆਪਣੇ ਕੋਲ 13 ਆ ਰਿਹਾ। 13 ਦੇ ਵਿੱਚ ਆਪਾਂ 8 ਜੋੜ ਰਹੇ ਹਾਂ ਅਤੇ ਆਪਣੇ ਕੋਲ 21 ਆਨਸਰ ਆ ਰਿਹਾ।
21 ਦੇ ਵਿੱਚ ਹੁਣ ਆਪਾਂ ਕੀ ਕਰਾਂਗੇ? 16 ਜੋੜਾਂਗੇ ਤਾਂ ਆਪਣੇ ਕੋਲ ਇਹ ਆਨਸਰ ਆ ਜਾਏਗਾ। ਇਸ ਤਰੀਕੇ ਨਾਲ ਆਪਾਂ ਪਹਿਲਾਂ ਸੀਰੀਜ਼ ਬਣਾ ਲੈਣੀ ਹੁੰਦੀ ਹੈ ਸਟੂਡੈਂਟਸ। ਤਾਂ ਹੁਣ ਆਪਾਂ ਕੀ ਇੱਥੇ ਆਬਜ਼ਰਵ ਕਰ ਰਹੇ ਹਾਂ ਕਿ 2 ਆ, 2 ਨੂੰ ਆਪਾਂ ਡਬਲ ਕਰਤਾ, 4 ਹੋ ਗਿਆ, 4 ਨੂੰ ਡਬਲ ਕਰਤਾ, 8 ਹੋ ਗਿਆ, 8 ਨੂੰ ਡਬਲ ਕਰਤਾ, 16 ਹੋ ਗਿਆ। ਤਾਂ ਹੁਣ ਇੱਥੇ ਵੀ ਮਤਲਬ ਕਿ ਆਪਾਂ 16 ਨੂੰ ਡਬਲ ਕਰਾਂਗੇ ਤਾਂ ਆਪਾਂ ਇਹਦੇ 'ਚ ਪਲੱਸ ਕਰਾਂਗੇ ਜੀ 32, ਠੀਕ ਹੈ ਜੀ, 32 ਕਰਾਂਗੇ ਮਤਲਬ ਕਿ ਇਹਦੇ ਵਿੱਚ, ਠੀਕ ਹੈ ਜੀ, 37 ਦੇ ਵਿੱਚ ਆਪਾਂ 32 ਪਲੱਸ ਕਰਾਂਗੇ ਤਾਂ ਸਟੂਡੈਂਟਸ ਆਪਣੇ ਕੋਲ ਆ ਜਾਏਗਾ 69 ਆਨਸਰ, ਠੀਕ ਹੈ। ਤੇ ਆਪਣਾ ਸੀ ਜਿਹੜਾ ਉਹ ਇਹਦਾ ਆਨਸਰ ਹੈ ਜੀ। ਠੀਕ ਹੈ ਸਟੂਡੈਂਟਸ, ਇਸ ਤਰੀਕੇ ਨਾਲ ਆਪਾਂ ਜੋ ਹੈ ਉਹ ਫਾਈਂਡ ਆਊਟ ਕਰ ਸਕਦੇ ਹਾਂ ਜੀ। Thank you so much student. ਜੇ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਤਾਂ please like, share and subscribe ਜ਼ਰੂਰ ਕਰਿਓ। Thank you so much. ਅਗਲੀ ਵੀਡੀਓ 'ਚ ਮਿਲਦੇ ਹਾਂ ਜੀ ਹੋਰ ਜਿਹੜੇ ਆਪਣੇ ਪ੍ਰੈਕਟਿਸ ਕੁਐਸਚਨਾਂ ਦੇ ਨਾਲ। Thank you so much.